ਬੀਤੇ ਦਿਨ ਬਸੰਤ ਵਿਹਾਰ ਕਲੋਨੀ ਦੇ ਵਿੱਚ ਇੱਕ ਕਤਲ ਹੋਇਆ ਸੀ ਔਰ ਉਹ ਕਤਲ ਦੇ ਵਿੱਚ ਅੱਜ ਡੀਐਸਪੀ ਸਿਟੀ ਸੰਜੀਵ ਕੁਮਾਰ ਹੋਣੀ ਨੇ ਖੁਲਾਸਾ ਕੀਤਾ ਹੈ ਕਿ ਜਿਹੜੇ ਕਤਲ ਕਰਨ ਵਾਲੇ ਜਿਹੜੇ ਇੱਕ ਵਿਅਕਤੀ ਔਰ ਉਹਨਾਂ ਦੇ ਨਾਲ ਮਹਿਲਾ, ਦੋਵਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਔਰ ਗ੍ਰਿਫਤਾਰ ਕਰਕੇ ਉਹਨਾਂ ਦੇ ਕੋਰਟ ਵਿੱਚ ਪੇਸ਼ ਕਰਕੇ ਉਹਨਾਂ ਦੀ ਰਿਮਾਂਡ ਲੈ ਕੇ ਅਗਲੀ ਜਿਹੜੀ ਮੁੱਢਲੀ ਜਾਂਚ ਹੈ ਉਹ ਕੀਤੀ ਜਾ ਰਹੀ ਹੈ ਕਿ ਉੱਥੇ ਕੀ ਕਰ ਰਹੇ ਸੀ ਉਸ ਟਾਈਮ ਔਰ ਕੀ ਉਹਨਾਂ ਦਾ ਮੋਟਿਵ ਸੀ। ਧੰਨਵਾਦ ਜੀ।
ਚੱਲ ਚੱਲ, ਤੁਰਿਆ ਜਾ। ਦੀਪਾ, ਉਹ ਮੈਂ ਸਾਲਟ ਕੱਢ ਲਾਂ ਵਿੱਚੋਂ।
ਕੀ ਹੈ?
ਜਿਹੜੇ ਆਹ ਮੈਂ ਕਰਦਾ ਬਸ, ਤੁਹਾਨੂੰ ਕਰਕੇ ਤੁਹਾਨੂੰ ਪਾ ਦੇਣਾ।
ਤੁਸੀਂ ਕਰੋਗੇ?
ਹੋਰ ਦੱਸੋ, ਇਹਨੂੰ ਐਡਿਟ ਕਰਕੇ ਨਾ, ਥੱਲੇ ਐਡਿਟ ਕਰਕੇ ਤੁਸੀਂ ਅੱਗੇ ਉਹ ਆਪਣੀ
ਤੇ ਮੈਂ ਪਰ ਸੋਸ਼ਲ ਕਿੰਨੇ ਮਿੰਟ ਦੀ ਬਣੀ ਹੈ?
ਉਹ 1.5 ਮਿੰਟ ਦੀ ਸਰ।
ਕਿੰਨੇ ਮਿੰਟ ਦੀ?
2.5 ਮਿੰਟ।
ਢਾਈ, ਉਹ ਲੰਬੀ ਬਣ ਗਈ, ਮੈਨੂੰ ਪਤਾ।
ਬਾਕੀਆਂ ਦੇ ਕੰਮ ਤਾਂ ਹੀ ਆਏਗੀ ਨਾ ਜਦੋਂ ਗੱਲ ਡਿਟੇਲਡ ਹੋਏਗੀ, ਫੇਰ ਹੀ ਕੋਈ ਫਾਇਦਾ ਨਾ। ਉਦਾਂ ਤਾਂ ਸ਼ਾਰਟਸ ਕਰਨੇ ਜੀ ਉਹਨਾਂ ਦੇ ਮੂੰਹ ਬੰਨ ਕੇ।
ਉਹ ਜਦੋਂ ਜਾਂ ਉਹ ਕਾਰਵਾਈ ਪਵਾ ਦਿਓਗੇ ਜਿਸ ਲਈ ਉਹ ਆਪਣਾ ਪੇਸ਼ ਫਿਰ ਉਹਦੇ
ਹੁਣੇ ਬਸ ਬਾਹਰ ਤੱਕ ਜਾਣਾ, ਪੈਦਲ ਵਾਪਸ ਆ ਜਾਣਾ ਵਾ। ਓਕੇ।
ਬਸੰਤ ਵਿਹਾਰ ਤੇ ਮਰਡਰ ਹੋਇਆ ਸੀ, ਉਹਦੇ ਜੋ ਦੋਸ਼ੀ ਪਕੜੇ ਗਏ ਆ, ਉਹਦੇ ਬਾਰੇ ਕੀ ਗੱਲਬਾਤ?
ਹਾਂਜੀ, 27/1/26 ਨੂੰ ਬਸੰਤ ਵਿਹਾਰ ਜਿਹੜੀ ਕਾਹਨੂੰਵਾਨ ਰੋਡ ਤੇ ਆ, ਉੱਥੇ ਇੱਕ ਕਾਰ ਦੇ ਵਿੱਚ ਇੱਕ ਔਰਤ, ਇੱਕ ਵਿਅਕਤੀ ਸ਼ੱਕੀ ਹਾਲਤ ਵਿੱਚ ਖੜੇ ਸਨ ਤੇ ਜਦੋਂ ਉੱਥੋਂ ਦੇ ਜਿਹੜੇ ਵਸਨੀਕ ਨੇ, ਗੋਰਖਨਾਥ ਪੁੱਤਰ ਰਾਜਕੁਮਾਰ, ਉੱਥੋਂ ਲੰਘ ਰਹੇ ਸੀ ਤੇ ਉਹਨਾਂ ਨੂੰ ਜਦੋਂ ਹਾਲਾਤ ਸ਼ੱਕੀ ਲੱਗੇ ਤੇ ਉਹਨਾਂ ਨੂੰ ਪੁੱਛਿਆ, "ਤੁਸੀਂ ਇੱਥੇ ਕੀ ਕਰ ਰਹੇ?" ਕਿਉਂਕਿ ਅਗਲੇ ਪਾਸੇ ਉਹਨਾਂ ਦਾ ਘਰ ਸੀ। ਤੇ ਉਹ ਇਸੇ ਵਾਦ ਵਿਵਾਦ ਦੇ ਵਿੱਚ ਉਸ ਵਿਅਕਤੀ ਨੇ ਤੈਸ਼ ਵਿੱਚ ਆ ਕੇ, ਲੇਡੀ ਨੇ ਵੀ ਉਹਨੂੰ ਪੂਰਾ ਇਨਸਟੀਗੇਟ ਕੀਤਾ ਤੇ ਉਹ ਤੈਸ਼ 'ਚ ਆ ਕੇ ਉਸ ਦੇ ਲੜਕੇ ਦੇ ਸਿਰ ਤੇ, ਗੋਰਖਨਾਥ ਦੇ ਸਿਰ ਤੇ ਬੇਸਬਾਲ ਨਾਲ ਹਮਲਾ ਕਰ ਦਿੱਤਾ, ਸੱਟ ਲੱਗ ਗਈ। ਜਦੋਂ ਉਹਦੇ ਫਾਦਰ ਆਏ ਇਹਨੂੰ ਬਚਾਉਣ ਲਈ ਤੇ ਉਹਨੇ ਵੀ ਸਿੱਧਾ ਇੱਕ ਵਾਰ ਉਹਦੇ ਸਿਰ ਤੇ ਕਰ ਦਿੱਤਾ। ਰਾਜਕੁਮਾਰ ਜਿਹੜੀ ਕਿ ਲੈਬ ਅਸਿਸਟੈਂਟ ਅੰਮ੍ਰਿਤਸਰ ਪੋਲੀਟੈਕਨਿਕ ਦੇ ਵਿੱਚ ਸੀ ਤੇ ਉਹਨਾਂ ਦੀ ਉੱਥੇ ਡੈਥ ਹੋ ਗਈ, ਹਸਪੀਟਲ ਡੈਥ, ਉਹਨਾਂ ਨੂੰ ਡੈਡ ਡਿਕਲੇਅਰ ਕੀਤਾ ਗਿਆ। ਅਸੀਂ ਕੇਸ ਰਜਿਸਟਰਡ ਕਰ ਦਿੱਤਾ ਤੇ ਅਲੱਗ-ਅਲੱਗ ਟੀਮਾਂ ਬਣਾਈਆਂ, ਕਿਉਂਕਿ ਇਨੀਸ਼ੀਅਲੀ ਇਹ ਕੇਸ ਬਲਾਈਂਡ ਕੇਸ ਸੀ, ਕੋਈ ਪਤਾ ਨਹੀਂ ਸੀ ਕਿ ਕਿਹੜਾ ਵਿਅਕਤੀ ਹੈ। ਅਸੀਂ ਟੈਕਨੀਕਲ ਤੇ ਹਿਊਮਨ ਇੰਟ ਦੇ ਨਾਲ ਲਗਾਤਾਰ ਹੀ ਐਸਐਚਓ ਨਿਰਮਲ ਸਿੰਘ ਨੇ, ਇੰਸਪੈਕਟਰ ਸਿਵਲ ਲਾਈਨ, ਇਹਨਾਂ ਨੇ ਆਪਣੀਆਂ ਟੀਮਾਂ ਨਾਲ ਲਗਾਈਆਂ ਸਾਰਿਆਂ ਦਾ ਤੇ ਅਸੀਂ ਉਸ ਵਿਅਕਤੀ ਤੱਕ ਪਹੁੰਚਣ 'ਚ ਕਾਮਯਾਬ ਹੋ ਗਏ ਤੇ ਅੱਜ ਉਹਨੂੰ ਕੱਲ ਅਸੀਂ ਅੰਮ੍ਰਿਤਸਰ ਇਲਾਕੇ ਚੋਂ ਤੇ ਉਹਨੂੰ ਉਸ ਔਰਤ ਦੇ ਸਮੇਤ ਉਹਨੂੰ ਗ੍ਰਿਫਤਾਰ ਕਰ ਲਿਆ ਤੇ ਬਾਕੀ ਹੁਣ ਉਹਨੂੰ ਅਦਾਲਤ ਵਿੱਚ ਪੇਸ਼ ਕਰਕੇ ਤੇ ਮਜ਼ੀਦ ਪੁੱਛਗਿੱਛ ਕਰਾਂਗੇ। ਤੇ ਇੱਕ ਤੇ ਕਤਲ ਦੇ ਬਾਰੇ ਤੇ ਹੈ ਹੀ ਹੈ ਤੇ ਪਲੱਸ ਦੂਸਰੇ ਉਸ ਹਾਲਾਤ ਵਿੱਚ ਉੱਥੇ ਕੀ ਕਰਦੇ ਪਏ ਸੀ, ਕਿਉਂਕਿ ਜਿਸ ਅੰਮ੍ਰਿਤਸਰ ਦੇ ਇਲਾਕੇ ਚੋਂ ਵੀ ਫੜੇ ਗਏ ਨੇ, ਉਹ ਵੀ ਥੋੜਾ ਨਾਮ ਏਰੀਆ ਐਨਡੀਪੀਐਸ ਦੇ ਪੁਆਇੰਟ ਆਫ View ਨਾਲ, ਤੇ ਇਹਦਾ ਕਿਸੇ ਹੋਰ ਕਿਸੇ ਕ੍ਰਾਈਮ ਦੇ ਵਿੱਚ ਕੀ ਰੋਲ ਹੈ ਜਾਂ ਕਿਸ ਤਰੀਕੇ ਦੇ ਕ੍ਰਾਈਮ ਦੇ ਵਿੱਚ ਇਹ ਮੁਲੱਵਿਸ ਨੇ, ਤੇ ਉਹਦੇ ਤੇ ਅਸੀਂ ਨੈਕਸਟ ਪੁੱਛਗਿੱਛ ਕਰਾਂਗੇ।
ਇਹਨਾਂ ਤੇ ਪਹਿਲੇ ਵੀ ਕੋਈ ਮੁਕੱਦਮਾ ਦਰਜ ਹੈ?
ਨਹੀਂ, ਪਹਿਲੇ ਦੇ ਲੇਡੀ ਦੇ ਤੇ ਹੈ ਨਹੀਂ ਜੀ ਲੜਕੇ, ਉਹਦਾ ਅਸੀਂ ਰਿਕਾਰਡ ਦੇਖ ਰਹੇ ਹਾਂ ਕਿ ਕਿਉਂਕਿ ਪਹਿਲੇ ਇਹਦਾ ਪਿੰਡ ਦੂਸਰਾ ਸੀ, ਹੁਣ ਅਰਬਨ ਅਸਟੇਟ ਦੇ ਵਿੱਚ ਹੁਣ ਸ਼ਿਫਟ ਹੋਇਆ ਜੀ।
ਦੋਸ਼ੀਆਂ ਦਾ ਪਛਾਣ?
ਹਾਂਜੀ।
ਉਹਨਾਂ ਦੀ ਪਛਾਣ ਕੀ ਹੈ?
ਕਿੰਨਾ ਦੀ? ਇੱਕ ਦੋਸ਼ੀ ਇੱਕ ਵਿਕਰਮਜੀਤ ਹੈ ਤੇ ਲੇਡੀ ਕਿਰਨਦੀਪ ਹੈ ਜੀ, ਅੰਮ੍ਰਿਤਸਰ ਦੀ।
ਦੋਨੋਂ ਅੰਮ੍ਰਿਤਸਰ?
ਨਹੀਂ, ਵਿਕਰਮਜੀਤ ਇੱਥੇ ਅਰਬਨ ਅਸਟੇਟ ਦੇ ਜੀ।
ਬਟਾਲੇ?
ਬਟਾਲੇ ਦੇ।
ਠੀਕ ਹੈ, ਧੰਨਵਾਦ।